ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. 12 ਅਪ੍ਰੈਲ 2024 ਦਿਨ ਸ਼ੁੱਕਰਵਾਰ ਦੀ ਗੱਲ ਕਰਾਂਗੇ ਆਪਾਂ ਕਿ ਕਿਉਂਕਿ ਉਸ ਦਿਨ ਚਤੁਰਥੀ ਤਿਥੀ ਦੁਪਹਿਰ 1:12 ਤੱਕ ਰਹੇਗੀ। ਰੋਹਿਣੀ ਨਕਸ਼ਤਰ ਜੋ ਹੈ ਸ਼ੁੱਕਰਵਾਰ ਵਾਲੇ ਦਿਨ, ਜੋ 12 ਤਰੀਕ ਨੂੰ ਰੋਹਿਣੀ ਨਕਸ਼ਤਰ, ਚੰਦਰਮਾ ਦਾ ਆਪਣਾ ਨਕਸ਼ਤਰ, ਕੱਲ ਸਵੇਰੇ ਤੜਕੇ ਤੱਕ ਚੱਲੇਗਾ। ਠੀਕ ਹੈ, ਸ਼ੋਭਾ ਯੋਗ ਰਹੇਗਾ। ਭਦਰਾ ਕੱਲ ਜੋ ਸਵੇਰੇ ਤੜਕੇ 26:08 ਤੇ ਸ਼ੁਰੂ ਹੋਈ ਸੀ ਨਾ, ਅੱਜ 1:12 ਤੇ ਖਤਮ ਹੋ ਜਾਏਗੀ। ਸ਼੍ਰੀ ਲక్ష్ਮੀ ਪੰਚਮੀ ਤਿਥੀ ਵੀ ਨਾਲ ਹੀ ਸ਼ੁਰੂ ਹੋ ਜਾਏਗੀ। ਕੱਲ ਨੂੰ ਯਾਨੀ 13 ਤਰੀਕ ਨੂੰ ਵਿਸਾਖ ਤੇ ਵਿਸਾਖੀ ਦਾ ਮਹੀਨਾ ਸ਼ੁਰੂ ਹੋ ਜਾਏਗਾ। ਵਿਸਾਖ ਦਾ ਮਹੀਨਾ ਸ਼ੁਰੂ ਹੋ ਜਾਂਦਾ ਤੇ ਵਿਸਾਖੀ ਦਾ ਤਿਉਹਾਰ ਹੈ। ਸੂਰਜ ਉੱਚਦੇ ਹੋ ਜਾਣਗੇ 12 ਰਾਸ਼ੀਆਂ ਦੇ। ਕਈਆਂ ਰਾਸ਼ੀਆਂ ਵਾਲਿਆਂ ਨੂੰ ਰਾਹਤ ਮਿਲੇਗੀ ਤੇ ਕਈਆਂ ਨੂੰ ਥੋੜੀ ਜੀ ਐਨਰਜੀ ਜ਼ਿਆਦਾ ਮਿਲੇਗੀ, ਹੈ ਨਾ। ਬਹੁਤਿਆਂ ਨੂੰ ਮੰਗਲ ਚੇਂਜ ਹੋਣ ਨਾਲ ਮਿਲ ਜਾਣੀ ਹੈ ਤੇ ਬਹੁਤਿਆਂ ਨੂੰ ਸੂਰਜ ਚੇਂਜ ਹੋਣ ਨਾਲ। ਕਿੱਦਾਂ ਕਿਹੜੀ ਰਾਸ਼ੀ ਵਾਲਿਆਂ ਦੇ ਲਈ ਕਿੱਦਾਂ ਕਿੱਦਾਂ ਕੀ ਪ੍ਰਭਾਵ ਕਿਵੇਂ ਜਾਏਗਾ ਇਹ ਵਿਸਾਖ ਦਾ ਮਹੀਨਾ, ਇਹ ਆਪਾਂ ਤੁਹਾਨੂੰ ਕੱਲ ਵੀਡੀਓ ਪਾ ਦੇਣੀ ਆ, ਪਹਿਲਾਂ ਹੀ ਪਾ ਦਾਂਗੇ, ਠੀਕ ਆ। ਤੇ ਨਾਲ ਅੱਜ ਚੰਦਰਮਾ ਜੋ ਸੁਭਾਗਿਆ ਯੋਗ ਦੇ ਵਿੱਚ ਉੱਚਦੇ ਚੰਦਰਮਾ ਅੱਜ ਵੀ ਰਹਿਣਗੇ ਤਕਰੀਬਨ, ਤੁਸੀਂ ਦੇਖ ਲਓ ਵੀ ਪੂਰਾ ਦਿਨ ਕੱਲ 12:44 ਤੱਕ, 13 ਤਰੀਕ ਵਿਸਾਖੀ ਵਾਲੇ ਦਿਨ 12:44 ਤੱਕ ਇਸ ਨੇ ਬ੍ਰਿਖ ਰਾਸ਼ੀ ਵਿੱਚ ਹੀ ਰਹਿਣਾ ਹੈ। ਸ਼੍ਰੀ ਲక్ష్ਮੀ ਪੰਚਮੀ ਤੇ ਕੀ ਕਰਨਾ ਤੁਸੀਂ ਖਾਸ? ਤੇ ਅੱਜ ਦੇ ਦਿਨ ਸ਼ੁੱਕਰਵਾਰ ਨੂੰ 10:30 ਵਜੇ ਤੋਂ ਲੈ ਕੇ 12 ਵਜੇ ਦਾ ਟਾਈਮ ਰਹੇਗਾ ਰਾਹੂ ਕਾਲ ਦਾ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਜੋ ਤੁਸੀਂ ਕਰ ਰਹੇ ਹੋ ਕਰ ਸਕਦੇ ਹੋ। ਬਸ ਕੋਈ ਸ਼ਗਨ ਕਰਨਾ ਹੋਵੇ, ਨਵਾਂ ਕੰਮ ਕਰਨਾ ਹੋਵੇ, ਕੋਈ ਉਦਘਾਟਨ ਕਰਨਾ ਹੋਵੇ, ਘਰ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਉਣੀ ਹੋਵੇ, ਕੋਈ ਸ਼ੁਭ ਕੰਮ, ਜੋ ਆਪਾਂ ਸ਼ੁਭ ਕੰਮ ਉਹ ਹੁੰਦੇ ਆ ਜਿਹੜੇ ਆਪਾਂ ਪਲੈਨਿੰਗ ਨਾਲ ਅੱਗੇ ਬਾਰੇ ਸੋਚ ਕੇ ਕਰਦੇ ਆ। ਇੱਕ ਤਾਂ ਹੋਇਆ ਕਿ ਬਸ ਇੱਕ ਚੀਜ਼ ਖਰੀਦੀ ਖਾ ਲਈ, ਉਹ ਸ਼ੁਭ ਕੰਮ ਨਹੀਂ ਹੈ। ਸ਼ੁਭ ਕੰਮ ਇਹ ਹੈ ਕਿ ਇੱਕ ਚੀਜ਼ ਖਰੀਦੀ ਆ ਇੱਕ ਪ੍ਰੋਫਿਟ ਲਈ ਕਿ ਕੱਲ ਨੂੰ ਸਾਨੂੰ ਉਹ ਚੰਗਾ ਫਾਇਦਾ ਦੇਵੇ, ਸਾਡੇ ਲਈ ਸ਼ੁਭ ਹੋਵੇ ਤੇ ਸਾਡੇ ਘਰ ਵੀ ਭਾਗ ਉਸ ਚੀਜ਼ ਦੇ ਲੱਗੇ ਰਹਿਣ, ਮੀਨ ਐਨਰਜੀ ਅੱਛੀ ਲੈ ਕੇ ਆਵੇ, ਠੀਕ ਹੈ ਨਾ। ਤੇ ਉਸ ਦੇ ਲਈ ਥੋੜਾ ਰਾਹੂ ਕਾਲ ਨੂੰ ਜਾਂਚ ਲੈਣਾ ਚਾਹੀਦਾ। ਕਹਿੰਦੇ ਵਹਿਮ ਕੀ ਆ, ਕਹਿੰਦੇ ਭਰਮ ਕੀ ਆ, ਹਨਾ। ਵਹਿਮ ਉਹ ਆ ਜਦੋਂ ਸਾਨੂੰ ਇਹ ਲੱਗੇ ਕਿ ਪਤਾ ਕੁਝ ਹੈ ਨਹੀਂ ਹੈ ਤੇ ਪਰ ਅਸੀਂ ਕਿਸੇ ਦੀ ਵੀ ਗੱਲ ਸੁਣ ਕੇ ਹਾਂ ਬਾਈ ਇਹ ਤਾਂ ਹੈ। ਉਹ ਕਿਹੜੀ ਚੀਜ਼ ਹੈ ਜਿਹੜੀ ਸਾਰਿਆਂ ਨਾਲ ਨਹੀਂ ਹੁੰਦੀ? ਮੇਨ ਗੱਲ, ਸਾਡੇ ਨਾਲ ਸਾਰੇ ਜੈਲਸੀ ਕਰਦੇ ਆ, ਸਾਨੂੰ ਸਾਰੇ ਨਜ਼ਰਾਂ ਲਵਾਉਂਦੇ ਆ, ਆਲੇ ਦੁਆਲੇ ਦੇ ਸਾਡੇ ਸਾਡੀ ਸ਼ੁਭ ਚਿੰਤਕ ਨਹੀਂ। ਇਹ ਤੁਸੀਂ ਹਰ ਆਦਮੀ ਦੇ ਮੂੰਹੋਂ ਸੁਣਦੇ ਹੋ, ਇਹ ਤੇ ਆਮ ਜੀ ਗੱਲ ਹੈ, ਹਰ ਕਿਸੇ ਨਾਲ ਹੈ। ਇੱਕ ਹੋਰ ਗੱਲ, ਅਸੀਂ ਖੁਸ਼ੀਆਂ ਮਨਾਉਂਦੇ ਆ, ਉਸ ਤੋਂ ਬਾਅਦ ਸਾਨੂੰ ਪਰੇਸ਼ਾਨੀ ਆਉਂਦੀ ਹੈ। ਇਹ ਤੁਹਾਡੇ ਗ੍ਰਹਿਾਂ ਦੀ ਪ੍ਰੋਬਲਮ ਹੈ, ਹਰ ਕਿਸੇ ਨੂੰ ਨਹੀਂ ਆਉਂਦੀ।
ਆਪਣੇ ਆਪ ਨੂੰ ਜਾਣਨਾ ਹੀ ਤਾਂ ਜੋਤਿਸ਼ ਹੈ, ਆਪਣੇ ਆਪ ਨੂੰ ਸਮਝਣਾ ਕਿਉਂ, ਮਤਲਬ ਜੜ ਕੀ ਆ। ਇੱਕ ਡਾਕਟਰ ਕੋਲ ਤੁਸੀਂ ਜਾਂਦੇ ਹੋ, ਡਾਕਟਰ ਦੱਸਦਾ ਹੈ ਕਿ ਤੁਸੀਂ ਬਿਮਾਰ ਹੋ, ਤੁਹਾਡੀ ਆਹ ਤੁਸੀਂ ਆਪ ਦੱਸਦੇ ਹੋ ਅਸਲ 'ਚ ਡਾਕਟਰ ਨੂੰ, ਡਾਕਟਰ ਨਹੀਂ ਤੁਹਾਨੂੰ ਦੱਸਦਾ। ਡਾਕਟਰ ਤੇ ਤਾਂ ਦੱਸਦਾ ਜੇ ਉਹਦੇ ਕੋਲ ਸਕੈਨ ਆ ਜਾਂਦੀ ਹੈ, ਹਨਾ, ਤੇ ਉਹ ਤੁਹਾਨੂੰ ਦੱਸਦਾ ਕਿ ਤੁਹਾਡੀ ਐਦਾਂ ਦੀ ਪ੍ਰੋਬਲਮ ਹੈ, ਇਸ ਕਰਕੇ ਆਹ ਹੈ ਤੇ ਇਸ ਕਰਕੇ ਆਹ ਹੈ। ਹੁਣ ਸਾਡੇ ਦਿਮਾਗ 'ਚ ਇਹ ਗੱਲ ਜਦੇ ਆ ਜਾਂਦੀ ਹੈ ਵੀ ਇਹ ਕਿਉਂ, ਇਹ ਕਿਉਂ? ਹੁਣ ਅਗਲਾ ਕਹਿੰਦਾ ਜੀ ਤੁਸੀਂ ਆਹ ਖਾਂਦੇ ਹੋ, ਤੇ ਆਪਾਂ ਕਹਿੰਦੇ ਹਾਂ ਚਾਰ ਬੰਦੇ ਸਾਡੇ ਘਰ ਦੇ ਸਾਰੇ ਹੀ ਖਾਂਦੇ ਆ। ਹੁਣ ਡਾਕਟਰ ਨੇ ਤੁਹਾਡਾ ਦੁੱਧ ਬੰਦ ਕਰਤਾ, ਮੰਨ ਲਓ ਕਿ ਤੁਸੀਂ ਦੁੱਧ ਨਹੀਂ ਪੀਣਾ, ਤੇ ਅਸੀਂ ਕਹਿੰਦੇ ਹਾਂ ਲੈ ਦੱਸ, 20 ਸਾਲਾਂ ਤੋਂ ਪੀਂਦੇ ਸੀ, ਸਾਰਾ ਟੱਬਰ ਪੀਂਦਾ, ਮੈਨੂੰ ਹੀ ਪ੍ਰੋਬਲਮ ਦਿੱਤੀ ਹੈ। ਇੱਕ ਗੱਲ ਹੈ ਐਗਜ਼ਾਮਪਲ। ਦੂਜੀ ਗੱਲ, ਫਿਰ ਉਹ ਤੁਹਾਨੂੰ ਕਹਿ ਦਿੰਦੇ ਆ ਕਿ ਤੁਹਾਡੇ ਬੱਚੇ ਨੂੰ ਜਾਂ ਤੁਹਾਨੂੰ ਜਾਂ ਕਿਸੇ ਨੂੰ ਵੀ ਆਹ ਚੀਜ਼ ਖਰਾਬ ਕਰਦੀ ਹੈ। ਮੰਨ ਲਓ ਕਿ ਤੁਸੀਂ ਦਹੀਂ ਨਹੀਂ ਖਾ ਸਕਦੇ, ਤੁਸੀਂ ਘਿਓ ਨਹੀਂ ਖਾ ਸਕਦੇ, ਤੁਹਾਡਾ BP ਵੱਧਦਾ ਏ, ਤੁਸੀਂ ਤਲੀਆਂ ਚੀਜ਼ਾਂ ਨਹੀਂ ਖਾ ਸਕਦੇ, ਤੁਹਾਨੂੰ ਆਹ ਪ੍ਰੋਬਲਮ ਆਉਂਦੀ ਹੈ। ਅੱਛਾ, ਫਿਰ ਅਸੀਂ ਪੁੱਛਦੇ ਹਾਂ ਕਿ ਸਾਡੀ ਹੀ ਉਮਰ ਦਾ ਬੰਦਾ ਆ, ਉਹ ਸਾਰਾ ਕੁਝ ਚੱਕੀ ਜਾਂਦੀ ਆ ਜਾਂ ਜਾਂਦਾ ਹੈ, ਉਹਨੂੰ ਤੇ ਕੁਝ ਹੁੰਦਾ ਨਹੀਂ, ਫਿਰ ਮੈਨੂੰ ਕਿਉਂ? ਹੁਣ ਇਹ ਕਿਉਂ ਦਾ ਜਵਾਬ ਤੁਸੀਂ ਕਿਸੇ ਤੋਂ ਨਹੀਂ ਲੈ ਸਕਦੇ, ਕਿਉਂਕਿ ਤੁਹਾਡਾ ਸਰੀਰ ਹੈ, ਤੁਹਾਡੀ ਐਨਰਜੀ ਹੈ, ਤੁਹਾਡਾ ਅੰਦਰਲਾ ਸਿਸਟਮ ਹੈ। ਉਸ ਸਿਸਟਮ ਨੇ ਉਹ ਚੀਜ਼ ਕਿੱਦਾਂ ਲੈਣੀ ਹੈ ਤੁਹਾਡੇ ਤੋਂ ਥੋੜਾ ਪੁੱਛਣਾ ਨਹੀਂ, ਤੇ ਤੁਸੀਂ ਉਹ ਚੀਜ਼ ਨੂੰ ਬਦਲ ਵੀ ਨਹੀਂ ਸਕਦੇ, ਉਹਨੂੰ ਮਜ਼ਬੂਤ ਵੀ ਨਹੀਂ ਕਰ ਸਕਦੇ, ਦਵਾਈਆਂ ਤੇ ਲੱਗ ਜਾਓਗੇ। ਤੇ ਫਿਰ ਅਸੀਂ ਕੀ ਕਰਦੇ ਹਾਂ? ਫਿਰ ਅਸੀਂ ਸੋਚਦੇ ਹਾਂ ਕਿ ਚਲੋ ਜਿਹੜੀ ਚੀਜ਼ ਬਦਲੀ ਨਹੀਂ ਜਾਂਦੀ ਉਸ ਦੇ ਨਾਲ ਹੀ ਚੱਲਿਆ ਜਾਵੇ, ਉਸ ਨੂੰ ਨਾਲ ਲੈ ਕੇ ਉਦਾਂ ਹੀ ਕੀਤਾ ਜਾਵੇ ਜਿੱਦਾਂ ਸਾਡੀ ਮਸ਼ੀਨਰੀ ਚਾਹੁੰਦੀ ਹੈ। ਬਸ ਇਹੀ ਜੋਤਿਸ਼ ਹੈ, ਉਸ ਮੁਤਾਬਕ ਚੱਲੋ ਜਿੱਦਾਂ ਸਾਡੇ ਗ੍ਰਹਿ ਚਾਹੁੰਦੇ ਆ। ਸੱਚ ਜਾਣੋ 90%, 10% ਨਹੀਂ, ਅਸਲ ਦੇ ਵਿੱਚ ਤਾਂ 100% ਅਸੀਂ ਇਹ ਸਿਤਾਰਿਆਂ ਦੇ ਹਿਸਾਬ ਨਾਲ ਚੱਲਦੇ ਹਾਂ ਤੇ ਆਪਣੇ ਆਪ ਨੂੰ ਸਹੀ ਕਰਕੇ ਅਸੀਂ ਕਾਫੀ ਸਾਰੀਆਂ ਮੁਸੀਬਤਾਂ ਤੋਂ ਬਚ ਜਾਂਦੇ ਹਾਂ। ਪਰ 90% ਚੀਜ਼ਾਂ ਤੁਸੀਂ ਆਪਣੀਆਂ ਸਹੀ ਕਰ ਸਕਦੇ ਹੋ ਤੇ 10% ਨਹੀਂ 100% ਇੱਕ ਗੱਲ ਸਹੀ ਹੈ ਕਿ ਜਦੋਂ ਜਿਸ ਤਰ੍ਹਾਂ ਦਾ ਵਕਤ ਚੱਲਦਾ ਹੈ ਤੇ ਉਸ ਤਰ੍ਹਾਂ ਨਾਲ ਜਦੋਂ ਸਾਡੇ ਨਾਲ ਸਾਡਾ ਔਰਾ, ਸਾਡੀ ਐਨਰਜੀ, ਸਾਡਾ ਸਭ ਕੁਝ ਖਰਾਬ, ਤਾਂ ਵਕਤ ਸਾਡੇ ਤੋਂ ਉਂਗਲੀ ਫੜਾ ਫੜਾ ਕੇ ਗਲਤੀ ਕਰਾਉਂਦਾ ਹੈ। ਅੱਛਾ, ਪਤਾ ਹੁੰਦਾ ਕਈਆਂ ਨੂੰ ਕਿ ਅਸੀਂ ਆਹ ਕੀਤਾ, ਇਸ ਤੋਂ ਬਾਅਦ ਆਹ ਹੋਇਆ, ਹੁਣ ਨਹੀਂ ਕਰਨਾ। ਫਿਰ ਕਹਿੰਦੇ ਕੀ ਕਰੀਏ, ਕਰਨਾ ਪੈਂਦਾ, ਦੁਨੀਆਦਾਰੀ ਹੈ, ਲੈਣਾ ਦੇਣਾ ਪੈਂਦਾ, ਕੀ ਕਰੀਏ, ਜਾਣਾ ਪੈਂਦਾ, ਕੀ ਕਰੀਏ। ਆਪਣੇ ਸਰੀਰ ਤੋਂ, ਆਪਣੇ ਮਨ ਤੋਂ, ਆਪਣੇ ਆਪ ਤੋਂ ਉੱਤੇ ਕੁਝ ਹੈ? ਪੈਂਦਾ ਦਾ ਕੀ ਮਤਲਬ? ਤੁਸੀਂ ਦੁਨੀਆ ਦੇ ਇਸ਼ਾਰੇ ਤੇ ਚੱਲ ਰਹੇ ਹੋ, ਤੁਸੀਂ ਆਂਢ ਗੁਆਂਢ ਦੇ ਅਨੁਸਾਰ ਆਪਣੀ ਜ਼ਿੰਦਗੀ ਜੀ ਰਹੇ ਹੋ, ਤੁਸੀਂ ਰਿਸ਼ਤੇਦਾਰੀਆਂ ਦੀ ਕੋਈ ਨਾਰਾਜ਼ ਨਾ ਹੋ ਜਾਏ ਇਸ ਕਰਕੇ ਅਸੀਂ ਹਸਪਤਾਲ ਭਾਵੇਂ ਦਾਖਲ ਹੋ ਜਾਈਏ ਪਰ ਸਾਡਾ ਰਿਸ਼ਤੇਦਾਰ ਨਾਰਾਜ਼ ਨਹੀਂ ਹੋਣਾ ਚਾਹੀਦਾ, ਉੱਥੇ ਅਸੀਂ 5 ਡੱਬੇ ਲੈ ਕੇ ਹੀ ਜਾਣੇ ਆ।
ਮਤਲਬ ਕਿ ਮੈਂ ਤੁਹਾਨੂੰ ਐਗਜ਼ਾਮਪਲ ਤਾਂ ਦਿੱਤੀ ਆ ਕਿ ਸਾਡੇ ਸਭ ਦੇ ਸਭ ਦੇ ਸਟਾਰ ਅਲੱਗ-ਅਲੱਗ ਨੇ, ਕਿਸੇ ਲਈ ਕੁਝ ਤੇ ਕਿਸੇ ਲਈ ਕੁਝ ਤੇ ਕਿਸੇ ਲਈ ਕੁਝ ਬਣਿਆ ਹੈ। ਯਾਨੀ ਭਾਂਤ ਭਾਂਤ ਦੀ ਦੁਨੀਆ ਵਿੱਚ, ਇਸ ਰੰਗ ਬਰੰਗੇ ਦੁਨੀਆ ਵਿੱਚ ਸਾਡੇ ਹਿੱਸੇ ਕਿਹੜਾ ਰੰਗ ਆਇਆ ਹੈ, ਜਦੋਂ ਤੁਸੀਂ ਇਹ ਪਛਾਣ ਲਿਆ ਤਾਂ ਜ਼ਿੰਦਗੀ ਤੁਹਾਡੀ ਸਵਰਗ ਹੈ। ਇਹ ਜੋਤਿਸ਼ ਹੈ। ਭਵਿੱਖ ਕੋਈ ਨਹੀਂ ਦੱਸ ਸਕਦਾ, ਬਦਲਦਾ ਤੁਹਾਡਾ ਕੁਝ ਵੀ ਨਹੀਂ ਤੇ ਨਾ ਬਦਲੇਗਾ। ਬਦਲ ਤੁਸੀਂ ਸਕਦੇ ਹੋ ਆਪਣੇ ਆਪ ਨੂੰ ਉਸ ਦੇ ਹਵਾਲੇ ਕਰਕੇ, ਜਿੱਦਾਂ ਉਹਨੇ ਬਣਾਇਆ ਉਦਾਂ ਚੱਲ ਕੇ। ਇਦੋਂ ਵੱਡੀ ਗੱਲ ਕਿਹੜੀ ਹੋ ਸਕਦੀ? ਨਹੀਂ ਸਮਝਦਾਰ ਹੋ ਤੁਸੀਂ। ਇੱਕ ਜਨਮ ਪੱਤਰੀ ਤੇ ਵੀ ਚਰਚਾ ਕਰਾਂਗੇ ਆਪਾਂ ਅੱਜ ਤੇ ਅਖੀਰ ਵਿੱਚ ਵਾਸਤੂ ਟਿਪ ਵੀ ਦੱਸਾਂਗੇ। ਉੱਚ ਦੇ ਚੰਦਰਮਾ ਅੱਜ ਰੋਹਿਣੀ ਨਕਸ਼ਤਰ ਵਿੱਚ ਕੀ ਪ੍ਰਭਾਵ ਪਵੇਗਾ ਤੁਹਾਡੀਆਂ 12 ਰਾਸ਼ੀਆਂ ਤੇ, ਇਸ ਤੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਜਾਣਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਗੁਰੂ ਲਗਨ ਚ ਹੈ ਜੀ। ਹਾਂ, ਗੁਰੂ ਲਗਨ ਚ ਜਦੋਂ ਤੱਕ ਮੇਸ਼ ਰਾਸ਼ੀ ਵਾਲਿਆਂ ਦੇ ਆ ਤਾਂ ਤਰੱਕੀ ਦੇ ਅਵਸਰ ਤੇ ਸ਼ਾਦੀ ਲਈ ਰਿਸ਼ਤਾ ਆਉਂਦਾ ਰਹੇਗਾ, ਰਿਸ਼ਤਾ ਹੋ ਵੀ ਜਾਵੇਗਾ, ਪਰੇਸ਼ਾਨ ਨਾ ਹੋਵੋ। ਹੋ ਸਕਦਾ ਤੁਹਾਡੀ ਜਨਮ ਪੱਤਰੀ ਵਿੱਚ ਪਹਿਲਾਂ ਤੋਂ ਰਾਹੂ ਬੈਠਾ ਹੋਵੇ ਜਾਂ ਦੂਜੇ ਰਾਹੂ ਬੈਠਾ ਹੋਵੇ, ਉਸ ਦੀ ਵਜ੍ਹਾ ਨਾਲ ਲੇਟ ਹੋ ਰਿਹਾ, ਤਾਂ ਉੱਚ ਦਾ ਸ਼ੁੱਕਰ ਲਗਨ ਚ ਆਏਗਾ, ਕੰਮ ਤੁਹਾਡੇ ਹੋ ਜਾਣਗੇ। ਉਦੋਂ ਤੱਕ ਮੱਥੇ ਤੇ ਕੇਸਰ ਲਗਾਓ। ਚੰਦਰ ਦਾ ਨਕਸ਼ਤਰ ਹੈ, ਸੁੱਖਾਂ ਲਈ ਕੀਤੇ ਯਤਨ ਬਿਲਕੁਲ ਕਾਮਯਾਬੀ ਕਰਨਗੇ। ਜ਼ਿਆਦਾ ਮੋਬਾਈਲ ਤੇ ਟਾਈਮ ਸਪੈਂਡ ਨਹੀਂ ਕਰਨਾ, ਮਨ ਉਦਾਸ ਕਿਸੇ ਤਰ੍ਹਾਂ ਦੀ ਖਬਰ ਨੂੰ ਦੇਖ ਕੇ ਹੋ ਜਾਏਗਾ। ਅੱਜ ਦੇ ਦਿਨ ਤੁਸੀਂ ਫਿਰੋਜ਼ੀ ਰੰਗ ਪਹਿਨ ਸਕਦੇ ਹੋ। ਟੌਰਸ ਬ੍ਰਿਖ ਰਾਸ਼ੀ ਵਾਲੇ, ਸਿਤਾਰੇ ਬ੍ਰਿਖ ਰਾਸ਼ੀ ਵਾਲਿਆਂ ਦੇ ਠੀਕ ਨੇ। ਜਿੱਦਾਂ ਆਪਾਂ ਦੱਸਿਆ ਕਿ ਦਿਨ ਅੱਛਾ ਜਾਏਗਾ। ਉੱਚ ਦਾ ਚੰਦਰਮਾ ਲਗਨ ਚ, ਪਰਸਨੈਲਿਟੀ ਅੱਛੀ, ਪ੍ਰੇਮ ਸੰਬੰਧ ਵੀ ਅੱਛੇ ਤੇ ਨਾਲ ਸ਼ਾਪਿੰਗ ਲਈ ਵੀ ਅੱਛਾ ਤੇ ਨਾਲ ਆਪਣੇ ਆਪ ਤੇ ਮਾਣ ਲਈ ਵੀ ਅੱਛਾ, ਪਰ ਥੋੜੀ ਜਿਹੀ ਵੱਖੀਆਂ 'ਚ ਦਰਦ ਤੇ ਲੱਤ 'ਚ ਦਰਦ ਰਹਿ ਸਕਦਾ, ਉਹ ਕੇਤੂ ਦੀ ਸਥਿਤੀ ਕਰਕੇ ਆ ਤੇ ਉਸ ਦੇ ਲਈ ਤੁਸੀਂ ਅੱਜ ਕੇਲੇ ਮੰਦਰ ਰੱਖ ਸਕਦੇ ਹੋ। ਚੰਦਰ ਦਾ ਨਕਸ਼ਤਰ ਹੈ, ਮਿੱਤਰ ਨਾ ਹੋਣ ਕਰਕੇ ਮਨ ਦੀ ਬਜਾਏ ਦਿਮਾਗ ਨਾਲ ਸੋਚ ਕੇ ਬੋਲਣਾ ਹੈ ਤਾਂ ਦਿਨ ਅੱਛਾ ਜਾਏਗਾ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਕੱਲ ਵੀ ਖਰਚੇ ਹੋਏ ਤੇ ਅੱਜ ਵੀ ਖਰਚੇ, ਪਰ ਖਰਚੇ ਕਰ ਰਹੇ ਹੋ ਤਾਂ ਪੈਸਾ ਆ ਵੀ ਜਾਏਗਾ। ਚੰਦਰ ਦਾ ਨਕਸ਼ਤਰ ਧਨ ਆਏਗਾ ਵੀ ਤੇ ਧਨ ਜਾਏਗਾ ਵੀ, ਐਦਾਂ ਦੀ ਰੂਟੀਨ ਰਹੇਗੀ। ਚਲੋ ਅੱਜ ਤੁਸੀਂ ਪਾਣੀ ਦਾ ਘੁੱਟ ਅੱਜ ਵੀ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ ਹੈ। ਧਨ, ਕਾਰੋਬਾਰ, ਪੈਸਾ ਅੱਛਾ ਆਏਗਾ ਤੇ ਬੁੱਧ ਦੀ ਐਨਰਜੀ ਤੁਸੀਂ ਕੱਲ ਵੀ ਸਹੀ ਕੀਤੀ ਤੇ ਅੱਜ ਤਾਂ ਕਿ ਸ਼ੁੱਕਰਵਾਰ ਦਾ ਦਿਨ ਹੈ ਤੇ ਤੁਸੀਂ ਬੁੱਧ ਨੂੰ ਸ਼ੁੱਕਰ ਨੂੰ ਅੱਛਾ ਕਰਨ ਦੇ ਲਈ ਕਿਸੇ ਪੜ੍ਹਨ ਵਾਲੇ ਬੱਚੇ ਦੀ ਮਦਦ ਕਰ ਦਿਓ, ਅੱਛਾ ਹੋ ਜਾਏਗਾ। ਕੈਂਸਰ ਕਰਕ ਰਾਸ਼ੀ ਵਾਲੇ, ਜਦੋਂ ਤੱਕ ਮੰਗਲ ਤੁਹਾਡੀ ਰਾਸ਼ੀ ਤੋਂ 8ਵੇਂ ਸਥਾਨ ਵਿੱਚ ਚੱਲ ਰਿਹਾ, ਜੋ ਤੁਹਾਡੇ 10ਵੇਂ ਖਾਨੇ ਦਾ ਮਾਲਕ ਹੈ, ਉਦੋਂ ਤੱਕ ਹਰ ਕੰਮ ਰੁਕ ਰੁਕ ਕੇ ਹੋਏਗਾ। ਪਰੇਸ਼ਾਨੀ ਥੋੜੀ ਜਿਹੀ ਇਹ ਰਹੂਗੀ ਕਿ ਕੰਮ ਡਿਲੇ ਕਿਉਂ ਹੋ ਰਹੇ ਆ, ਹਨਾ। ਸਮਝੋ ਸਿਤਾਰਿਆਂ ਨੂੰ, ਮੰਗਲ ਇੱਥੋਂ ਨਿਕਲ ਕੇ 9ਵੇਂ ਸਥਾਨ ਵਿੱਚ ਜਾਏਗਾ ਤਾਂ ਵਿਦੇਸ਼ ਲਈ ਵੀ, ਕੰਮ ਕਾਰ ਲਈ ਵੀ ਅੱਛਾ ਹੋ ਜਾਏਗਾ। ਉੱਚ ਦਾ ਚੰਦਰਮਾ ਤੁਹਾਡਾ ਨਕਸ਼ਤਰ, ਆਉਣ ਵਾਲੇ ਕੱਲ ਦੀ ਚਿੰਤਾ ਘੱਟ ਕਰਕੇ ਅੱਜ ਦੇ ਟਾਈਮ ਨੂੰ ਇੰਜੋਏ ਕਰੋ, ਫੈਮਿਲੀ ਨਾਲ ਟਾਈਮ ਸਪੈਂਡ ਕਰੋ। ਲਿਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਵਾਲਿਆਂ ਦੇ ਲਈ ਸਮਾਂ ਅੱਛਾ ਆਉਣ ਵਾਲਾ ਹੈ। ਉੱਚ ਦਾ ਚੰਦਰ 10ਵੇਂ ਸਥਾਨ ਵਿੱਚ ਹੈ। ਰਾਜਨੀਤੀ ਲਈ, ਕੋਰਟ ਕਚਹਿਰੀ ਲਈ ਤੇ ਅੱਛੇ ਲੋਕਾਂ ਨਾਲ ਸੰਬੰਧ ਲਈ ਸਮਾਂ ਬਿਹਤਰ ਹੀ ਹੋਏਗਾ। ਕੱਲ ਤੋਂ ਬਾਅਦ ਤੁਹਾਡੇ ਲਗਨ ਦਾ ਮਾਲਕ ਚੇਂਜ ਹੋ ਕੇ ਤੁਹਾਨੂੰ ਅੱਛੀ ਐਨਰਜੀ ਦੇਣ ਵਾਲਾ ਹੈ ਤੇ ਅੱਜ ਥੋੜਾ ਜਿਹਾ ਬੈਕ ਪੇਨ ਤੋਂ ਬਚਣ ਦੇ ਲਈ ਥੋੜੀ ਸੈਰ ਕਰ ਲਓ, ਦਿਨ ਵਧੀਆ। ਗੁੜ ਦਾ ਸੇਵਨ ਕਰਕੇ ਅੱਜ ਵੀ ਦਿਨ ਦੀ ਸ਼ੁਰੂਆਤ ਕਰੋ। ਕਲਰ ਕੋਈ ਵੀ ਪਹਿਨੋ। ਵਰਗੋ ਕੰਨਿਆ ਰਾਸ਼ੀ ਵਾਲੇ, ਕੰਨਿਆ ਰਾਸ਼ੀ ਵਾਲਿਆਂ ਦੇ ਸਿਤਾਰੇ ਜੋ ਚੱਲ ਰਹੇ ਨੇ, ਗ੍ਰਹਿਾਂ ਦੇ ਮੁਤਾਬਕ ਉੱਚ ਦਾ ਚੰਦਰਮਾ 9ਵੇਂ ਸਥਾਨ ਵਿੱਚ ਵਧੀਆ, ਮਨ ਵੀ ਖੁਸ਼ ਹੈ, ਪਰਿਵਾਰ ਦਾ ਸਾਥ ਵੀ ਮਿਲ ਰਿਹਾ। ਲੰਬੀ ਯਾਤਰਾ ਦੀਆਂ ਯੋਜਨਾਵਾਂ ਹਜੇ ਹੋਰ ਬਣ ਰਹੀਆਂ ਨੇ ਤਾਂ ਕਰ ਸਕਦੇ ਹੋ ਤੁਸੀਂ, ਕੋਈ ਪਰੇਸ਼ਾਨੀ ਨਹੀਂ। ਚੰਦਰ ਇਨਕਮ ਦਾ ਮਾਲਕ ਹੈ, ਬਸ ਮਾਤਾ ਦੀ ਸਿਹਤ ਦਾ ਧਿਆਨ ਰੱਖੋ ਤੇ ਉਹਨਾਂ ਦੇ ਪੈਰੀਂ ਹੱਥ ਲਾ ਲਓ। ਕੇਤੂ ਦੀ ਐਨਰਜੀ ਤੁਸੀਂ ਸ਼ੁਭ ਕਰ ਹੀ ਰਹੇ ਹੋ, ਸੋਚ ਸਮਝ ਕੇ ਕੰਮ ਕਰ ਰਹੇ ਹੋ। ਕੰਸਟਰਕਸ਼ਨ ਦਾ ਕੰਮ ਜੋ ਤੁਸੀਂ ਘਰ 'ਚ ਕਰਾਉਣ ਬਾਰੇ ਸੋਚ ਰਹੇ ਹੋ, ਗੱਡੀ ਚੇਂਜ ਕਰਨ ਬਾਰੇ ਸੋਚ ਰਹੇ ਹੋ, ਗੱਡੀ ਦਾ ਕੰਮ ਕਰਵਾ ਰਹੇ ਹੋ, ਬਿਲਕੁਲ ਸ਼ੁਭ, ਅੱਛਾ ਹੋਏਗਾ। ਠੀਕ ਹੈ। ਅਗਲੀ ਰਾਸ਼ੀ ਲਿਬਰਾ ਤੁਲਾ ਰਾਸ਼ੀ ਵਾਲੇ। ਤੁਲਾ ਰਾਸ਼ੀ ਵਾਲਿਆਂ ਦੇ ਲਈ ਚੰਦਰ 8ਵੇਂ ਸਥਾਨ ਵਿੱਚ, ਚੰਦਰ ਦਾ ਹੀ ਨਕਸ਼ਤਰ, ਚੰਦਰ ਤੁਹਾਡੇ 10ਵੇਂ ਖਾਨੇ ਦਾ ਮਾਲਕ, 10ਵੇਂ ਖਾਨੇ ਦਾ ਮਾਲਕ ਜੋ ਹੈ ਉਹ ਤੁਹਾਡੇ 8ਵੇਂ ਸਥਾਨ ਵਿੱਚ। ਆਪਾਂ ਕੱਲ ਵੀ ਦੱਸਿਆ ਸੀ ਕਿ ਪਿਤਾ ਦੀ ਸਿਹਤ ਥੋੜੀ ਖਰਾਬ ਹੋ ਸਕਦੀ ਹੈ, ਪਿਤਾ ਦੀ ਨਾਲ ਬਹਿਸਬਾਜ਼ੀ ਵੀ ਨਾ ਕਰੋ ਤੁਸੀਂ, ਹਨਾ। ਉਹਨਾਂ ਦੀ ਬਜ਼ੁਰਗਾਂ ਦੀ ਸਿਹਤ ਅਗਰ ਕੋਈ ਖਰਾਬ ਹੈ ਤਾਂ ਕਿਸੇ ਚੰਗੇ ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਆ। ਬੇਸ਼ੱਕ ਸ਼ੁੱਕਰ ਉੱਚ ਦਾ ਚੱਲ ਰਿਹਾ ਤੇ ਅੱਛੇ ਲੋਕਾਂ ਨਾਲ ਸੰਬੰਧ ਦਾ ਤੁਹਾਨੂੰ ਫਾਇਦਾ ਵੀ ਹੋਣ ਵਾਲਾ ਹੈ, ਤਾਂ ਉਹ ਲੈ ਲਓ। ਤੇ ਕੋਸ਼ਿਸ਼ ਕਰੋ ਅੱਜ ਸ਼ੱਕਰ ਆਟਾ ਅੱਜ ਵੀ ਤੇ ਕੱਲ ਵੀ ਕੀੜਿਆਂ ਦੇ ਭੌਂ ਤੇ ਪਾਓ, ਬਿਲਕੁਲ ਰਿਲੈਕਸ ਮਿਲੇਗੀ। ਉੱਚ ਦਾ ਸ਼ੁੱਕਰ ਰਾਹੂ ਨਾਲ ਜੋ ਬੈਠਾ ਹੈ ਤਾਂ ਉਸ ਦੀ ਐਨਰਜੀ ਅੱਛੀ ਹੋ ਜਾਏਗੀ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਸਿਤਾਰੇ ਅੱਜ ਵੀ ਅੱਛੇ ਆ। ਚੰਦਰ ਦਾ ਨਕਸ਼ਤਰ, ਜੋ ਵੀ ਪਲੈਨਿੰਗ ਕਰ ਰਹੇ ਹੋ ਸਕਸੈਸ ਕਰੇਗਾ, ਬਸ ਵਿਉਂਤਬੰਦ ਤਰੀਕੇ ਨਾਲ ਜੋ ਚੱਲਣ, ਕਿਉਂਕਿ ਕਿਸਮਤ ਦਾ ਮਾਲਕ ਹੈ ਚੰਦਰਮਾ ਉੱਚ ਦਾ ਬੈਠਾ, ਉਹ ਵੀ 7ਵੇਂ ਸਥਾਨ ਵਿੱਚ। ਤੁਸੀਂ ਹੋਏ ਖੁਸ਼ ਆਪਣੇ ਕੰਮਾਂ ਨੂੰ ਲੈ ਕੇ, ਆਪਣੇ ਮਨ ਨੂੰ ਲੈ ਕੇ, ਆਪਣੀ ਐਨਰਜੀ ਨੂੰ ਲੈ ਕੇ। ਹਾਂ, ਥੋੜੀਆਂ ਜਿਹੀਆਂ ਅਨਬੈਲੈਂਸ ਸਥਿਤੀਆਂ ਇਮੋਸ਼ਨਲੀ ਤੌਰ ਤੇ ਪਰੇਸ਼ਾਨ ਕਰ ਸਕਦੀਆਂ ਨੇ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ। ਮਨ ਤੇ ਕੀਤਾ ਕੰਟਰੋਲ ਤੁਹਾਨੂੰ ਦਿਮਾਗ ਦੁਆਰਾ ਅੱਛੀ ਸਕਸੈਸ ਦਿਵਾਉਣ ਵਾਲਾ ਹੈ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ ਜੀ, ਚੰਦਰ ਅੱਜ ਵੀ 6ਵੇਂ ਸਥਾਨ ਵਿੱਚ, ਕਿਉਂਕਿ 8ਵੇਂ ਖਾਨੇ ਦਾ ਮਾਲਕ ਹੈ ਤਾਂ ਚੰਦਰ ਦਾ ਹੀ ਨਕਸ਼ਤਰ ਹੈ, ਤਾਂ ਥੋੜਾ ਨਜ਼ਲਾ, ਜ਼ੁਕਾਮ, ਛਿੱਕਾਂ, ਸਿਹਤ ਦੀ ਪ੍ਰੋਬਲਮ ਤੰਗ ਕਰੇਗੀ, ਤਾਂ ਉਹਦੇ ਲਈ ਤੁਸੀਂ ਗਰਮ ਪਾਣੀ ਵਿੱਚ ਥੋੜੀ ਜਿਹੀ ਹਲਦੀ ਪਾ ਕੇ ਪੀਓ ਤਾਂ ਵਧੀਆ ਹੋ ਜਾਏਗਾ, ਕਿਉਂਕਿ ਹਲਦੀ ਮਤਲਬ ਬ੍ਰਹਿਸਪਤੀ ਹੈ ਤੇ ਬ੍ਰਹਿਸਪਤ ਤੁਹਾਡੇ ਲਗਨ ਦਾ ਮਾਲਕ ਹੈ। ਨਾਲ ਤੁਸੀਂ ਅੱਜ ਪੀਲੇ ਫੁੱਲ ਵੀ ਲక్ష్ਮੀ ਮਾਤਾ ਦੇ ਚੜਾ ਸਕਦੇ ਹੋ। ਘਰ 'ਚ ਧਾਰਮਿਕ ਫੰਕਸ਼ਨ ਬਾਰੇ, ਧਾਰਮਿਕ ਚੀਜ਼ਾਂ ਬਾਰੇ ਚਰਚਾ ਹੋਏਗੀ ਤੇ ਤੁਸੀਂ ਉਸ ਵਿੱਚ ਜ਼ਿਆਦਾ ਦਿਲਚਸਪੀ ਵੀ ਲਓਗੇ, ਚੰਗੀ ਗੱਲ ਹੈ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਜੋ ਚੰਦਰਮਾ ਦਾ ਨਕਸ਼ਤਰ ਹੈ ਤਾਂ ਧਨ ਲਈ, ਕੰਮ ਲਈ, ਬਿਜ਼ਨਸ ਲਈ ਸਿਤਾਰੇ ਸ਼ੁਭ ਨੇ, ਪੈਸੇ ਆ ਜਾਣਗੇ, ਸੋਚ ਅੱਛੀ ਰਹੇਗੀ। ਮਨ ਜ਼ਰੂਰ ਕਿਤੇ ਨਾ ਕਿਤੇ ਇਮੋਸ਼ਨਲ ਹੋ ਜਾਏਗਾ ਕੁਝ ਚੀਜ਼ਾਂ ਨੂੰ ਲੈ ਕੇ, ਤਾਂ ਉਹਦੇ ਲਈ ਤੁਸੀਂ ਚੰਦਰ ਨੂੰ ਸ਼ੁਭ ਕਰਨਾ ਹੈ ਤੇ ਉਹ ਮਿਸ਼ਰੀ ਦਾ ਸੇਵਨ ਅੱਜ ਵੀ ਕਰ ਲੈਣ ਤੇ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰ ਦੇਣੇ ਆ। ਕੋਸ਼ਿਸ਼ ਕਰਨੀ ਹੈ ਵਾਈਟ ਜਾਂ ਕਰੀਮ ਰੰਗ ਹੀ ਪਾਉਣਾ ਹੈ। ਓਕੇ, ਦਿਨ ਵਧੀਆ ਜਾਏਗਾ। ਅਕਿਊਰਸ ਕੁੰਭ ਰਾਸ਼ੀ ਵਾਲੇ, ਮਾਤਾ ਦੀ ਸਿਹਤ ਬਿਲਕੁਲ ਠੀਕ ਹੁੰਦੀ ਜਾਏਗੀ। 6ਵੇਂ ਖਾਨੇ ਦਾ ਮਾਲਕ ਚੌਥੇ ਬੈਠਾ ਹੈ ਤਾਂ ਘਰ ਪਰਿਵਾਰ ਵਿੱਚ ਛੋਟਾ ਮੋਟਾ ਤਣਾਅ ਵੱਧ ਸਕਦਾ ਹੈ, ਅਲੱਗ ਹੋਣ ਵਾਲੇ ਹਾਲਾਤ ਪੈਦਾ ਹੋ ਸਕਦੇ ਆ, ਪਰੇਸ਼ਾਨੀਆਂ ਪਾਣੀ ਚ ਮਧਾਣੀ ਵਾਲੀਆਂ ਪੈ ਸਕਦੀਆਂ ਨੇ। ਤਾਂ ਉਹਦੇ ਲਈ ਕੁੰਭ ਰਾਸ਼ੀ ਵਾਲਿਆਂ ਨੇ ਕੀ ਕਰਨਾ, ਅੱਜ ਵੀ ਤੇ ਕੱਲ ਵੀ ਇੱਕ ਨਾਰੀਅਲ ਜਲ ਪ੍ਰਵਾਹ ਕਰ ਦੇਣਾ ਹੈ ਤੇ ਦੁਪਹਿਰ ਤੋਂ ਬਾਅਦ ਤੇ ਵੈਸੇ ਹੀ ਕੱਲ ਨੂੰ ਚੰਦਰ ਚੇਂਜ ਹੋ ਕੇ ਸੂਰਜ ਸਥਾਨ ਵਿੱਚ ਬੁੱਧ ਦੇ ਘਰ ਜਾਏਗਾ। ਬੁੱਧ ਸ਼ਨੀ ਦਾ ਮਿੱਤਰ ਹੀ ਹੈ, ਸ਼ੁੱਕਰ ਵੀ ਮਿੱਤਰ ਹੈ, ਤਾਂ ਉਹ 6ਵੇਂ ਖਾਨੇ ਦਾ ਮਾਲਕ ਹੋਣ ਕਰਕੇ ਥੋੜੀ ਪਰੇਸ਼ਾਨੀ ਹੈ, ਠੀਕ ਆ। ਤੇ ਸਭ ਅੱਛਾ ਰਵੇ ਉਹਦੇ ਲਈ ਕੀ ਕਰਨਾ ਹੈ, ਦੁੱਧ ਵੀ ਮੱਥੇ ਤੇ ਲਾ ਲੈਣਾ। ਪਾਈਸਿਸ ਮੀਨ ਰਾਸ਼ੀ ਵਾਲੇ, ਬ੍ਰਹਿਸਪਤ ਤੁਹਾਡੇ ਲਗਨ ਦਾ ਮਾਲਕ, ਜੋ ਕਿ ਭਰਨੀ ਸ਼ੁੱਕਰ ਦੇ ਨਕਸ਼ਤਰ 'ਚ ਚੱਲ ਰਿਹਾ ਤੇ ਸ਼ੁੱਕਰ ਤੁਹਾਡਾ ਮਿੱਤਰ ਨਹੀਂ ਹੈ। ਚੰਗਾ ਕਰਨ ਜਾਂਦੇ ਆ, ਪਰੇਸ਼ਾਨ ਹੋ ਜਾਂਦੇ ਆ। ਜੋ ਅਸੀਂ ਚਾਹੁੰਦੇ ਹਾਂ ਉਹ ਸਾਡੇ ਹੱਥ 'ਚ ਉਦਾਂ ਦੀ ਉਹ ਚੀਜ਼ ਨਹੀਂ ਆ ਰਹੀ, ਹਨਾ? ਸਾਡੇ ਮੁਤਾਬਕ ਕੰਮ ਕਾਰ ਨਹੀਂ ਹੋ ਰਹੇ, ਜਦ ਕਿ ਤੁਹਾਨੂੰ ਪਤਾ ਹੋਣੇ ਚਾਹੀਦੇ ਆ, ਮਤਲਬ ਡਿਲੇ ਹੋ ਰਹੇ ਆ, ਹਨਾ? ਤਾਂ ਪ੍ਰਾਪਰਟੀ ਤੇ ਕੰਮ ਥੋੜੇ ਰੁਕੇ ਪਏ ਆ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਦੇ। ਕੋਈ ਨਹੀਂ, ਸੂਰਜ ਇੱਥੋਂ ਨਿਕਲ ਕੇ ਬ੍ਰਹਿਸਪਤ ਨਾਲ ਜਾਏਗਾ, ਅੱਛਾ ਹੋ ਜਾਏਗਾ। ਤੇ ਉਸ ਤੋਂ ਬਾਅਦ ਬ੍ਰਹਿਸਪਤ ਨੂੰ ਸ਼ੁਭ ਕਰਨ ਲਈ ਤੁਸੀਂ ਪੀਲੇ ਰੰਗ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖਣੇ। ਯਾਤਰਾ ਛੋਟੀ ਜਾਂ ਵੱਡੀ ਸਫਲਕਾਰੀ ਹੋਣ ਵਾਲੀ ਹੈ। ਬਸ ਮਾਂ ਦੇ ਪੈਰੀਂ ਹੱਥ ਲਾਓ, ਮਾਂ ਦੀ ਅੱਛੀ ਸਪੋਰਟ ਤੁਹਾਨੂੰ ਹਰ ਪਾਸੇ ਕਾਮਯਾਬੀ ਦਵਾਏਗੀ, ਠੀਕ ਹੈ? ਇਹ ਸੀ ਜੀ ਅੱਜ ਦੇ ਸਿਤਾਰੇ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਲੌਜੀਕਲੀ ਸਿਤਾਰਿਆਂ ਦੀ ਸਥਿਤੀ, ਗ੍ਰਹਿਾਂ ਦੀ ਸਥਿਤੀ ਜੋ ਸਾਡੇ ਤੇ ਪ੍ਰਭਾਵ ਪਾਉਂਦੀ, ਇਸ ਮੁਤਾਬਕ ਆਪਾਂ ਚਰਚਾ ਕੀਤੀ, ਠੀਕ ਹੈ? ਤੇ ਹੁਣ ਆਪਾਂ ਜਾਣਦੇ ਹਾਂ ਵਾਸਤੂ ਟਿਪ। ਵਾਸਤੂ ਟਿਪ, ਵਸਤੂਆਂ ਦਾ ਸਹੀ ਜਗ੍ਹਾ ਤੇ ਹੋਣਾ ਹੀ ਵਾਸਤੂ ਟਿਪ ਕਹਾਉਂਦਾ ਹੈ। ਅੱਜ ਕੱਲ ਬੜੀ ਇੱਕ ਨੰਬਰੋਲੋਜੀ ਚੱਲੀ ਹੈ, ਨੰਬਰ ਚੱਲੇ ਆ ਕਿ ਆਹ ਨੰਬਰ ਇਦਾਂ, ਨੰਬਰਾਂ ਦਾ ਪ੍ਰਭਾਵ ਤੁਹਾਡੇ ਤੇ ਹੁੰਦਾ ਹੈ, ਬਿਲਕੁਲ ਹੁੰਦਾ ਹੈ। ਤੁਹਾਡੀ ਜੋ ਵੀ ਐਨਰਜੀ ਹੈ, ਜੋ ਵੀ ਚੀਜ਼ਾਂ ਨੇ, ਜੋ ਹਰ ਚੀਜ਼ ਤੁਹਾਡੇ ਤੇ ਪ੍ਰਭਾਵ ਪਾਉਂਦੀ ਹੈ। ਵਾਰ-ਵਾਰ ਇੱਕ ਨੰਬਰ ਨੂੰ ਗੁਣਗੁਣਾਉਣ ਨਾਲ, ਕਿਤੇ ਲਿਖਾਉਣ ਨਾਲ ਇਹ ਨਹੀਂ ਕਿ ਉਹ ਮਤਲਬ ਕਿ ਤੁਹਾਡੇ ਦਿਮਾਗ ਤੇ ਬਣ ਜਾਏਗਾ ਤੇ ਤੁਹਾਡੇ ਜਾਦੂਮਈ ਕੰਮ ਹੋਣੇ ਸ਼ੁਰੂ ਹੋ ਜਾਣਗੇ। ਐਦਾਂ ਨਹੀਂ ਹੁੰਦਾ, ਐਦਾਂ ਬਿਲਕੁਲ ਵੀ ਨਹੀਂ ਹੁੰਦਾ। ਹਾਂ, ਇਹ ਜ਼ਰੂਰ ਹੈ ਕਿ ਜੋ ਤੁਹਾਡਾ ਚਾਰਟ ਹੈ, ਜੋ ਤੁਹਾਡੇ ਸਟਾਰਸ ਨੇ, ਜੋ ਤੁਹਾਡੀ ਕਿਸਮਤ ਹੈ, ਤੇ ਉਹਦੇ ਅਨੁਸਾਰ, ਕਿਉਂਕਿ 12 ਖਾਨੇ ਆ, 12 ਰਾਸ਼ੀਆਂ ਨੇ, ਠੀਕ ਹੈ, 9 ਗ੍ਰਹਿ ਨੇ ਤੇ 9 ਹੀ ਅਸਲ ਦੇ ਵਿੱਚ ਨੰਬਰ ਨੇ। ਅਸਲ 'ਚ 9 ਨੰਬਰ ਨੇ, ਕਿਉਂਕਿ 9 ਨੰਬਰ ਦੇ ਵਿੱਚ ਜਿੰਨਾ ਜਿੰਨਾ ਜੋੜੋਗੇ ਓਨਾ ਓਨਾ ਉਹ ਨੰਬਰ ਫਿਰ ਤੋਂ ਆਈ ਜਾਏਗਾ। ਜਿਵੇਂ 22 ਨੰਬਰ ਹੈ, ਉਹ ਵੀ 4 ਹੈ, ਹਨਾ? ਤੇ 9 ਦੇ ਵਿੱਚ ਤੁਸੀਂ 4 ਜੋੜਦੇ ਹੋ ਤਾਂ ਵੀ 4 ਹੀ ਹੈ। 9, 10, 11, 12, 13, 13 ਹੋ ਗਿਆ ਨਾ, ਤਾਂ 3 1 4 ਹੋ ਗਿਆ, ਐਦਾਂ ਸਮਝੋ। ਤੇ ਇਸੇ ਕਰਤਾ ਕਰਕੇ 9 ਹੀ ਨੰਬਰ ਨੇ ਤੇ 9 ਹੀ ਗ੍ਰਹਿ ਨੇ। ਤਾਂ ਗ੍ਰਹਿਾਂ ਦੇ ਮੁਤਾਬਕ ਅਗਰ ਤੁਹਾਡੇ ਮਿੱਤਰ ਨੰਬਰ, ਮੰਨ ਲਓ ਹੁਣ ਤੁਹਾਡਾ ਮੇਸ਼ ਲਗਨ ਤੇ ਤੁਹਾਡਾ ਇੱਕ ਇੱਕ ਨੰਬਰ ਹੈ ਤੇ ਤੁਹਾਡੀ ਜਨਮ ਪੱਤਰੀ ਦੇ ਵਿੱਚ ਵੀ ਇੱਕ ਨੰਬਰ ਆ ਰਿਹਾ ਹੈ, ਤੇ ਅਗਰ ਤੁਸੀਂ ਉਹ ਇੱਕ ਨੰਬਰ ਤੁਹਾਡਾ ਡਰਾਈਵਰ ਬਣ ਜਾਂਦਾ ਹੈ, ਤਾਂ ਉਹ ਇੱਕ ਨੰਬਰ ਤੁਹਾਨੂੰ ਬੁਲੰਦੀਆਂ ਤੇ ਪਹੁੰਚਾ ਦਿੰਦਾ ਹੈ ਕਿ ਉਸ ਦੀ ਐਨਰਜੀ ਤੁਹਾਨੂੰ ਲੈ ਲੈਣੀ ਚਾਹੀਦੀ ਹੈ। ਮਤਲਬ ਸੂਰਜ ਨੂੰ ਮੰਨਣਾ, ਸੂਰਜ ਦੇ ਦਰਸ਼ਨ ਕਰਨਾ, ਪਿਤਾ ਦੇ ਨਾਲ ਰਹਿਣਾ, ਪਿੱਤਲ ਦੇ ਗਲਾਸ 'ਚ ਪਾਣੀ ਪੀਣਾ, ਉਸ ਦੀ ਐਨਰਜੀ ਨੂੰ ਸ਼ੁਭ ਕਰੇਗਾ। ਹੁਣ ਇੱਕ ਨੰਬਰ ਤੁਹਾਡਾ ਲੱਕੀ ਹੈ, ਮੰਨ ਲਓ ਵਾਰ-ਵਾਰ ਤੁਹਾਡੇ ਕੋਲ ਆਏਗਾ ਆਪਣੀ ਐਨਰਜੀ ਲੈ ਕੇ, ਪਰ ਤੁਸੀਂ ਉਸ ਐਨਰਜੀ ਨੂੰ ਇਗਨੋਰ ਵੀ ਕਰੋਗੇ ਤਾਂ ਵੀ ਉਹ ਤੁਹਾਨੂੰ ਉਹ ਚੀਜ਼ਾਂ ਦੇਵੇਗਾ। ਕੌਣ ਰੋਕ ਸਕਦਾ ਏ ਮੱਥੇ ਦੀ ਲਿਖੀ ਨੂੰ? ਕੌਣ ਮੇਟ ਸਕਦਾ ਹੈ ਮੱਥੇ ਦੀ ਲਿਖੀ ਨੂੰ? ਤੇ ਕੌਣ ਖੋਹ ਸਕਦਾ ਹੈ ਮੱਥੇ ਦੀਆਂ ਲਿਖੀਆਂ? ਹੱਥਾਂ ਦੀਆਂ ਖੋਹੀਆਂ ਜਾਂਦੀਆਂ। ਵਹਿਮ ਚ ਨਾ ਪਾਓ, ਸੱਚਾਈ ਇਹ ਆ ਕਿ ਹਰ ਚੀਜ਼ ਇਫੈਕਟ ਕਰਦੀ ਆ। ਇੰਨਾ ਵੀ ਨਹੀਂ ਕਰਦੀ ਕਿ ਕਮਲੇ ਹੋ ਜਾਓ, ਇੰਨਾ ਵੀ ਨਹੀਂ ਕਰਦੀ ਕਿ ਛੱਪੜ ਪਾੜਨ ਵਾਲੇ ਆ, ਇੰਨਾ ਵੀ ਨਹੀਂ ਕਰਦੀ ਕਿ ਛਾਲਾਂ ਵੱਜਣ ਵਾਲੀਆਂ ਨੇ। ਮਿਹਨਤ ਤੇ ਕਰਮ ਇਹ ਤੁਹਾਡੇ ਨਾਲ ਚੱਲਦੇ ਆ।
ਇਹ ਸੱਚਾਈ ਆ। ਜਿੱਦਾਂ ਦਾ ਕਰਮ ਕਰੋਗੇ, ਜੋ ਤੁਹਾਡੀ ਸੋਚ ਹੈ, ਇਹ ਤੁਹਾਡਾ ਔਰਾ ਬਦਲਦੀ ਆ। ਤਾਂ ਇਸੇ ਕਰਕੇ ਸ਼ੁਭ ਸੋਚੋ, ਚੰਗਾ ਸੋਚੋ, ਮੈਡੀਟੇਸ਼ਨ ਜ਼ਰੂਰ ਕਰੋ। ਮੈਡੀਟੇਸ਼ਨ ਤੁਹਾਡੀ ਅੰਦਰ ਦੀ ਸ਼ੁੱਧਤਾ ਲਈ ਜ਼ਰੂਰੀ ਹੈ ਤੇ ਤੁਹਾਡੇ ਬ੍ਰਹਿਸਪਤ ਨੂੰ ਸ਼ੁਭ ਕਰਦੀ ਹੈ। ਸਵੇਰੇ ਉੱਠ ਕੇ 2-4 ਮਿੰਟ ਜਦੋਂ ਸੂਰਜ ਨਿਕਲਦਾ ਹੋਵੇ, 5-7 ਮਿੰਟ ਜ਼ਰੂਰ ਧੁੱਪ ਵੱਲ ਮੂੰਹ ਕਰਕੇ, ਯਾਨੀ ਈਸਟ ਵੱਲ ਮੂੰਹ ਕਰਕੇ ਬੈਠਿਆ ਕਰੋ। ਐਨਰਜੀ ਸ਼ੁਭ ਕਰਿਆ ਕਰੋ, ਸਭ ਸ਼ੁਭ ਹੈ, ਕਿਉਂਕਿ ਅਸ਼ੁਭ ਕਹਿਣ ਨਾਲ ਤੇ ਸ਼ੁਭ ਕਹਿਣ ਨਾਲ ਕੁਝ ਫਰਕ ਭਾਵੇਂ ਨਾ ਪਵੇ, ਤੁਹਾਡੇ ਅੰਦਰ ਦੀ ਐਨਰਜੀ ਜ਼ਰੂਰ ਤੁਹਾਨੂੰ ਉਸ ਹਿਸਾਬ ਨਾਲ ਤੁਹਾਡਾ ਔਰਾ ਬਦਲਣਾ ਸ਼ੁਰੂ ਕਰ ਦੇਵੇਗੀ, ਜਿਸ ਹਿਸਾਬ ਨਾਲ ਤੁਸੀਂ ਆਪਣੇ ਆਪ ਨੂੰ ਜਾਣਨਾ ਸ਼ੁਰੂ ਕਰ ਦੇਵੋਗੇ। ਤਾਂ ਅੱਜ ਸਿਰਫ ਇਹ ਵਾਸਤੂ ਟਿਪ ਸੀ ਕਿ ਮੈਡੀਟੇਸ਼ਨ ਕਰਨੀ ਹੈ, ਪੂਰਬ ਪਾਸੇ ਮੂੰਹ ਕਰਕੇ ਕਰਨੀ ਹੈ, 5-7 ਮਿੰਟ ਆਪਣੇ ਆਪ ਨੂੰ ਜ਼ਰੂਰ ਦੇਣੇ ਆ ਤੇ ਦੇਖੋ ਤਾਂ ਸਹੀ ਚੇਂਜਸ ਤੁਸੀਂ ਆਪਣੇ ਆਪ ਆਪਣੇ 'ਚ ਮਹਿਸੂਸ ਕਰੋ। ਠੀਕ ਹੈ, ਚਲੋ ਹੁਣ ਆਪਾਂ ਇੱਕ ਜਨਮ ਪੱਤਰੀ ਲਈ ਸੀ, ਉਹਦੇ ਤੇ ਚਰਚਾ ਕਰਦੇ ਹਾਂ। ਤੇ ਨਵਦੀਪ ਕੌਰ ਹੈ, 31/8/1995 ਸਵੇਰੇ 4:30 ਮਿੰਟ ਤੇ। ਕੰਮਕਾਰ ਨਹੀਂ ਕਹਿੰਦੇ ਸਹੀ ਚੱਲਦਾ। ਕਰਕ ਲਗਨ ਹੈ ਜੀ ਨਵਦੀਪ ਜੀ ਤੁਹਾਡਾ, ਦਿਮਾਗੀ ਮੈਥ ਤੁਹਾਡਾ ਕਾਫੀ ਤੇਜ਼ ਹੈ, ਕੰਮਕਾਰ ਚੇਂਜ ਨਹੀਂ ਚੱਲਦਾ। ਕੁਝ ਚੀਜ਼ਾਂ ਦੱਸੀਆਂ ਜਾਂਦੀਆਂ ਤੇ ਕੁਝ ਚੀਜ਼ਾਂ ਨਹੀਂ ਦੱਸੀਆਂ ਜਾਂਦੀਆਂ, ਹਨਾ? ਤਾਂ ਸਮਝੋ ਤੁਸੀਂ ਇਸ ਚੀਜ਼ ਨੂੰ। ਇੱਕ ਰੈੱਡ ਕਲਰ ਦਾ ਕੱਪੜਾ ਆਪਣੇ ਕੋਲ ਰੱਖੋ। ਵਧੀਆ ਮਿਹਨਤੀ ਹੋ ਤੁਸੀਂ, ਅੱਛੇ ਆ, ਪੈਸੇ ਪੂਸੇ ਦੀ ਕਮੀ ਤੁਹਾਨੂੰ ਨਹੀਂ ਰਹਿਣ ਵਾਲੀ, ਇਮੋਸ਼ਨਲ ਕਾਫੀ ਹੋ ਤੁਸੀਂ। ਕਾਹਲਾਪਨ ਤੇਜ਼ੀ ਤੁਹਾਨੂੰ ਕਾਫੀ ਰਹਿੰਦਾ ਹੈ, ਤਾਂ ਥੋੜਾ ਜਿਹਾ ਉਸ ਤੇ ਕੰਟਰੋਲ ਕਰੋ, ਫਟਕੜੀ ਨਾਲ ਦੰਦ ਸਾਫ਼ ਕਰਨੇ ਸ਼ੁਰੂ ਕਰੋ। ਪੈਸੇ ਦੀ ਕਮੀ ਨਹੀਂ ਰਹੇਗੀ। ਇਹ ਕਹੋ ਕਿ ਪੈਸਾ ਆਉਂਦਾ ਹੈ ਤੇ ਨਾਲ ਹੀ ਚਲੇ ਜਾਂਦਾ ਹੈ। ਚਲੋ, ਉਹਦੇ ਲਈ ਤੁਸੀਂ ਕੀ ਕਰਨਾ? ਪਾਣੀ 'ਚ ਦੁੱਧ ਪਾ ਕੇ ਨਹਾਉਣਾ ਹੈ। ਕੁਝ ਚੀਜ਼ਾਂ ਦੱਸੀਆਂ ਜਾਂਦੀਆਂ, ਸਮਝੋ ਇਸ ਚੀਜ਼ ਨੂੰ। ਕੁਝ ਗੱਲਾਂ ਤੇ ਕੁਝ ਐਸਟ੍ਰੋਲੋਜੀ ਤੁਹਾਨੂੰ ਜੋ ਰੋਕਾਂ ਨੇ, ਉਹ ਆਪਾਂ ਤੁਹਾਨੂੰ ਸਭ ਦੇ ਚੀਜ਼ਾਂ ਪਰੇਸ਼ਾਨ ਜੋ ਕਰ ਰਹੀਆਂ ਨੇ, ਅਪ੍ਰੈਲ ਮਈ ਤੱਕ ਕਰਨਗੀਆਂ, ਉਸ ਤੋਂ ਬਾਅਦ ਠੀਕ ਹੋ ਜਾਣਗੀਆਂ। ਇੱਕ ਤੁਸੀਂ ਹੋਰ ਗੱਲ ਕਰਨੀ ਹੈ, ਵਾਹਨ ਥੋੜਾ ਧਿਆਨ ਨਾਲ ਚਲਾਉਣਾ, ਗੱਲ ਨਹੀਂ ਕਰਨੀ, ਪਰਹੇਜ਼ ਕਰਨਾ ਹੈ। ਗੱਡੀ ਠੁੱਕ ਜਾਏਗੀ, ਲੱਤ ਬਾਂਹ ਕਿਸੇ ਦੀ ਦੁਖੀ ਰਹੀ ਹੈ, ਲੱਤ 'ਚ ਪ੍ਰੋਬਲਮ ਆ ਰਹੀ ਹੈ। 20 ਗ੍ਰਾਮ ਨਾਗ ਕੇਸਰ ਲਓ, 5 ਵੀਰਵਾਰ ਲਗਾਤਾਰ ਜਲ ਪ੍ਰਵਾਹ ਕਰਨਾ, ਕੰਮ ਚੱਲ ਪਿਆ। ਠੀਕ ਹੈ ਜੀ, ਚਲੋ ਸਮਾਂ ਹੋ ਗਿਆ ਜੀ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।